ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar ਸੱਤ ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਅੱਜ ਕੈਨੇਡਾ ਦੇ ਵਰਲਡ ਕਬੱਡੀ ਕੱਪ ਦੇ ਵਿੱਚ America Red ਦੀ ਟੀਮ ਵਿੱਚ ਕਿਹੜੇ-ਕਿਹੜੇ ਪਲੇਅਰ ਖੇਡਣਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਸਾਲ ਕੈਨੇਡਾ ਦੇ ਕਬੱਡੀ ਕੱਪ ਦੇ ਵਿੱਚ ਅਮਰੀਕਾ ਦੀਆਂ ਦੋ ਟੀਮਾਂ ਖੇਡਣਗੀਆਂ। ਇਸ ਤੋਂ ਪਹਿਲੀ ਵੀਡੀਓ ਵਿੱਚ ਤੁਹਾਨੂੰ ਜੋ ਅਮਰੀਕਾ ਦੀ ਟੀਮ ਦੱਸੀ, ਉਹ ਟੀਮ ਅਮਰੀਕਾ ਬਲੂ ਦੇ ਨਾਂ ਤੋਂ ਖੇਡੇਗੀ। ਜਿਹੜੀ ਹੁਣ ਟੀਮ ਦੱਸਾਂਗੇ, ਉਹ ਟੀਮ ਅਮਰੀਕਾ Red ਦੇ ਨਾਂ ਤੋਂ ਖੇਡੇਗੀ। ਇਸ ਟੀਮ ਵਿੱਚ ਜੋ ਪਲੇਅਰ ਖੇਡਣਗੇ: Sultan Shamshpur, Pala Jalalpur, Manna Balno, Daljit Dalli, Dulla Bagga ਪਿੰਡ, ਜੈਰੋ ਚਵੇਜ਼, ਸ਼ੰਕਰ ਸੰਧਵਾਂ, ਅਮਨਾ ਦਿਓਰਾ, ਸੇਠੀ ਹਰਖੋਵਾਲ, ਰੂਬੀ ਹਰਖੋਵਾਲ, ਕੱਦੂ ਰਸੂਲਪੁਰ, ਨਵਜੋਤ ਯੂ ਐਸ ਏ, ਗੁਰੂ ਥੋਪੀਆ, ਅੰਮ੍ਰਿਤ ਫਤਿਹਗੜ੍ਹ ਛੰਨਾ। ਇਹਨਾਂ ਪਲੇਅਰਾਂ ਤੋਂ ਇਲਾਵਾ ਹੋਰ ਵੀ ਕਈ ਸੁਪਰਸਟਾਰ ਪਲੇਅਰ ਇਸ ਟੀਮ ਵਿੱਚ ਖੇਡਣਗੇ। ਅਮਰੀਕਾ ਦੀਆਂ ਦੋਨਾਂ ਟੀਮਾਂ ਵਿੱਚੋਂ ਤੁਹਾਨੂੰ ਕਿਹੜੀ ਟੀਮ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕੈਨੇਡਾ ਦੇ ਕਬੱਡੀ ਕੱਪ ਦਾ ਲਾਈਵ ਓਨਟਾਰੀਓ ਕਬੱਡੀ ਫੈਡਰੇਸ਼ਨ ਦੇ YouTube channel ਤੇ ਚੱਲੇਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕੈਨੇਡਾ ਕਬੱਡੀ ਕੱਪ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।